ਖਬਰਾਂ ਤੁਹਾਡੇ ਸਾਰਿਆਂ ਤੱਕ ਰਭਾਵਾ ਤੱਕ ਪਹੁੰਚੀ ਗਈਆਂ ਬਹੁਤ ਸਾਰੇ ਥਾਵਾਂ ਤੇ ਇੰਟਰਨੈਟ ਉਹਨਾਂ ਨੇ ਬੰਦ ਕਰਤਾ ਪਰ ਚਾਰੇ ਪਾਸੇ ਜਿਹੜੀ ਕਿ ਪੁਲਿਸ ਹੋਣ ਲੱਗੀ ਹੋਈ ਹੈ ਜਿਹੜੀ ਹੁਣ ਤਾਂ ਤਾਜੀ ਜਿਹੜੀ ਘਟਨਾ ਹੈ ਸਾਰਾ ਜਿਹੜੇ ਸਾਡੇ ਅਸੀਂ ਇਧਰੋਂ ਆਪਾਂ ਜਿਹੜੇ ਸਾਰੇ ਆਪਣੇ ਕਿਸਾਨ ਨੇ ਉੱਥੋਂ ਖਨੌਰੀ ਬਾਰਡਰ ਵਾਲੇ ਸਾਰੇ ਆਪਣੇ ਰਸਤ ਕਰ ਲਏ ਹੁਣ ਇਸ ਕਰਕੇ ਜਿਹੜੀ ਇਹੀ ਗੱਲ ਆ ਵੀ ਕੱਲ ਦੀ ਸਾਡੇ ਲੋਕਾਂ ਨੂੰ ਵੱਡੀ ਤਿਆਰੀ ਵਟਣੀ ਚਾਹੀਦੀ ਹੈ ਹੁਣ ਸਾਰੇ ਪਾਸੇ ਦੇ ਪੁਲਸਾਂ ਨਾ ਕਿਸੇ ਪਾਸੇ ਪਹੁੰਚਣ ਦਿੰਦੇ ਨੇਗੇ। ਨਾ ਸੰਭੂ ਦੇ ਪਹੁੰਚ ਸਕਦੇ ਨਾ ਤੁਝ ਖਨੌਰੀ ਤੇ ਪਾਉ ਸਕਦੇ ਹੋ। ਪਰ ਕੱਲ ਦੀ ਜਿਹੜੀ ਵੱਡੀ ਤਿਆਰੀ ਸਾਨੂੰ ਵੱਢਣੀ ਚਾਹੀਦੀ ਆ ਇਹ ਸਰਕਾਰ ਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ। ਜਿਹੜੀ ਡਿਕਟੇਟਰ ਸਰਕਾਰ ਨੇ ਇਹ ਸਾਰਾ ਕੁਝ ਕੀਤਾ ਹੈ। ਇਹ ਸਿਰਫ ਔਰ ਸਿਰਫ ਗੱਲਾਂ ਦੇ ਹੀ ਪੰਜਾਬ ਦੇ ਪੁੱਤ ਨਗੇ। ਬਸ ਗੱਲਾਂ ਦੇ ਵਿੱਚ ਘਾਉਣ ਵਾਲੇ ਸੀ ਪੰਜਾਬ ਦੇ ਪੁੱਤਾਂ। ਅਸੀਂ ਕਿਸਾਨਾਂ ਦੇ ਪੁੱਤਾਂ ਆ। ਕਿਸਾਨਾਂ ਦੇ ਪੁੱਤਾਂ ਵਾਲੀ ਗੱਲ ਨਹੀਂ ਕਿਸੇ ਨੇ ਵੀ ਕਰੀ। ਆ ਸਾਰਿਆਂ ਦੇ ਬਿਆਨ ਇਹਨਾਂ ਦੇ ਲੀਡਰਾਂ ਦੇ ਆਈ ਜਾਂਦੇ ਨੇਗੇ। ਪਰ ਗੱਲ ਇਹ ਹੈ ਕਿ ਸਭ ਤੋਂ ਵੱਡੀ ਜਿਹੜੀ ਗੱਲ ਆ ਸਾਡੀਆਂ ਜਿਹੜੀਆਂ ਸਰਕਾਰਾਂ ਕਰਨ ਦੇ ਵਿੱਚ ਕੋਸ਼ਿਸ਼ ਕਰਨਾ ਚਾਹੁੰਦੇ ਨੇ ਉਹ ਸਫਲ ਹੋ ਗਈਆਂ ਸਾਨੂੰ ਆਪ ਉਹਦੇ ਵਿੱਚ ਕਿਸਾਨਾਂ ਨੂੰ ਪਾੜਨ ਦੇ ਵਿੱਚ ਜਿੱਥੇ ਬੰਦੇ ਨੂੰ ਪਾੜਨ ਦੇ ਵਿੱਚ ਸਫਲ ਹੋ ਗਈਆਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਜਿੱਥੇ ਬੰਦੇ ਨੂੰ ਪਾੜਿਆ ਫਿਰ ਅੱਜ ਸਾਰਾ ਜਿਹੜਾ ਕਿ ਪੰਜਾਬ ਦੀ ਕਿਸਾਨੀ ਨੂੰ ਤਾਰੋ-ਤਾਰ ਕਰਤਾ ਕਿਸਾਨ ਜਿਹੜੇ ਅੱਜ ਪੰਜਾਬ ਦੇ ਜਿਹੜੇ ਕਿਸੇ-ਕਿਸ ਟਾਮ ਇਕੱਠੇ ਹੋਏ ਸੀਗੇ ਆ ਸਾਰਿਆਂ ਦੇ ਸਾਰਿਆਂ ਦੇ ਕਿਸਾਨ ਜਮ੍ਹਾਂ ਲੱਗ-ਲੱਗ ਹੋ ਗਏ ਕੋਈ ਆਪਣੇ ਕਿਸਾਨੀ ਦੇ ਆਪਣੇ ਖੇਤੀ ਦੇ ਆਪਣੇ ਏਜੰਡੇ ਦੀ ਗੱਲ ਕਰਨ ਨੂੰ ਤਿਆਰ ਨਹੀਂ ਸਾਰੇ ਸਾਰੇ ਅਸੀਂ ਪਾੜ ਗਿਆ ਆਪਦੇ ਵਿੱਚ ਸਾਰੇ ਸਾਰੇ ਪਾੜ ਗਏ ਮੈਂ ਹਮੇਸ਼ਾ ਤੋਂ ਇਹ ਗੱਲ ਸੋਚੀ ਆ ਕਿ ਜਿਹੜੀ ਮਰਜੀ ਜਥੇਬੰਦੀ ਹੋਵੇ ਸਾਨੂੰ ਆਪਣੇ ਪੰਜਾਬ ਦੀ ਸਾਨੂੰ ਆਪਣੇ ਕਿਸਾਨੀ ਦੀ ਗੱਲ ਡਟ ਕੇ ਕਰਨੀ ਚਾਹੀਦੀ ਹੈ ਪਰ ਅੱਜ ਮੈਂ ਪਿੰਡਾਂ ਦੇ ਵਿੱਚ ਜਿਹੜੇ ਕਿਸਾਨਾਂ ਦੇ ਪੁੱਤ ਨੇਗੇ ਉਹ ਵੀ ਦੇਖ ਰਿਹਾ ਆ ਉਹ ਕਾਮਰੜ ਉਹ ਜਥੇਬੰਦੀ ਉਹ ਜਥੇਬੰਦੀਆਂ ਪਰ ਗੱਲ ਪੰਜਾਬ ਦੀ ਜਿਹੜੀ ਲੜਾਈ ਪੰਜਾਬ ਦੀ ਲੜ ਰਹੇ ਆ ਜਿਹੜੇ ਆਪਣੇ ਕਿਸਾਨੀ ਦੀ ਲੜਾਈ ਲੜ ਰਹੇ ਆ ਤਾਂ ਇਕੱਠੇ ਤਾਂ ਹੋ ਜੀਏ ਇਸ ਕਰਕੇ ਜਿਹੜਾ ਅੱਜ ਸਰਕਾਰ ਨੇ ਸਾਰੇ ਥਾਵਾਂ ਤੇ ਕਿਸਾਨ ਚੱਕ ਰਹੀ ਆ ਸਾਡੇ ਅੱਗੋਂ ਨੂੰ ਚੱਕ ਰਹੀ ਆ ਜਾਂ ਜਿਵੇਂ ਵੀ ਕੁਝ ਹੋ ਰਿਹਾ ਅੱਜ ਐਨੀ ਪੁਲਿਸ ਕਈ ਥਾਵਾਂ ਤੇ ਸਾਰੇ ਥਾਵਾਂ ਤੇ ਲੱਗੀ ਪਈ ਆ ਹਨਾ ਜੇਕਰ ਅਸੀਂ ਇਕੱਠੇ ਹੋ ਕੇ ਐਨ ਕਿਸੋਨ ਨ ਮਾਰੀਏ ਤਾਂ ਕਿਸੇ ਦੀ ਕੀ ਜ਼ਰਤ ਆ ਕਿ ਸਾਨੂੰ ਜਾਣ ਤੋਂ ਰੋਕ ਲੈਂਦੇ ਦਿੱਲੀ ਜਾਣ ਤੋਂ ਰੋਕ ਲੈਂਦੇ ਜਾਂ ਕਿਤੇ ਹੋਰ ਜਾਣ ਤੋਂ ਰੋਕ ਲੈਂਦੇ ਸਾਨੂੰ ਇਹਨਾਂ ਸਾਡੇ ਮੇਰੀ ਅੱਗੋਂ ਨੂੰ ਵੀ ਬੇਨਤੀ ਆ ਬਾਕੀ ਜੱਥੇਬੰਦੀਆਂ ਨੂੰ ਵੀ ਬੇਨਤੀ ਆ ਜਿਹੜੀਆਂ ਜਿਹੜੇ ਦੂਸਰੇ ਜਥੇਬੰਦੀਆਂ ਨੇਗੀਆਂ ਮੇਰੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਚਾਹ ਅਗਰਾਹਾ ਚਾਹ ਡਕਾਉਂਦਾ ਚਾਹ ਲਖਵਾਲ ਚਾਹ ਰਾਜੀਵਾਲ ਸਾਰਿਆਂ ਨੂੰ ਬੇਨਤੀ ਆ ਵੀ ਇਹ ਇਕੱਲੇ ਲਖਵਾਲ ਦੀ ਜਾਂ ਲਖਵਾਲ ਲਖਵਾਲ ਨੂੰ ਨਹੀਂ ਰੈਸਟ ਕਰਿਆ ਜਾਂ ਪੰਦੇਰ ਸਾਹਿਬ ਨੂੰ ਨਹੀਂ ਰੈਸਟ ਕਰਿਆ ਜਾਂ ਹੋਰਾਂ ਕਿਸਾਨ ਨੂੰ ਉਹਨੂੰ ਅੱਗੋਂ ਨੂੰ ਨਹੀਂ ਰੈਸਟ ਕਰਿਆ ਜਾਂ ਫਿਰ ਤੁਸੀਂ ਇਹ ਗੱਲ ਕਹੋ ਵੀ ਜਿਹੜਾ ਅੱਜ ਖਨੌਰੀ ਤੇ ਉੱਪਰ ਛਕਾਇਆ ਜਾ ਰਿਹਾ ਜਾਂ ਸ਼ੰਭੂ ਦੇ ਉੱਪਰ ਟਰਾਲੀਆਂ ਚ ਛਕਾਈਆਂ ਜਾ ਰਹੀਆਂ ਨੇ ਇਹ ਇਕੱਲੀਆਂ ਕਿਸੇ ਇੱਕ ਜਥੇਬੰਦੀ ਦੇ ਨਹੀਂ ਛਕਾਈਆਂ ਜਾ ਰਹੀਆਂ ਇਹ ਪੰਜਾਬ ਦੀ ਕਿਸਾਨੀ ਦੀ ਹਾਰ ਹੋ ਰਹੀ ਹੈ ਇਹ ਸਾਡੀ ਕਿਸਾਨੀ ਨੂੰ ਦਵਾਇਆ ਜਾ ਰਿਹਾ ਜਿਹੜੀ ਕਿ ਜਿਹੜੀ ਕਿ ਜਿਹੜੀ ਕਿ ਲਹਿਰ ਨੂੰ ਅਜ ਤੱਕਰ ਕੋਈ ਦੁਨੀਆ ਦੇ ਵਿੱਚ ਨਹੀਂ ਦਵਾ ਦਵਾਇਆ ਜਾ ਸਕਦਾ ਉਹਨੂੰ ਲਹਿਰ ਨੂੰ ਦਵਾਇਆ ਜਾ ਰਿਹਾ ਮੇਰੀ ਬੇਨਤੀ ਹੈ ਸਾਰਿਆਂ ਜੱਥੇ ਬੰਦਿਆਂ ਨੂੰ ਐਸਕੇਐਮ ਨੂੰ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਹੁਣ ਇਕੱਠੇ ਹੋ ਕੇ ਕੱਲ ਨੂੰ ਕੋਈ ਵੱਡਾ ਪ੍ਰੋਗਰਾਮ ਦਿਓ ਜੇਕਰ ਤੁਸੀਂ ਇਕੱਠੇ ਹੋ ਕੇ ਪ੍ਰੋਗਰਾਮ ਦਿਓਗੇ ਨੌਜਵਾਨ ਸਾਰੇ ਜਾਣੇ ਆਗੂਆਂ ਦੇ ਸਭ ਤੋਂ ਵੱਡੇ ਆਗੂਆਂ ਦੇ ਸਿਰ ਤੇ ਜ਼ਿੰਮੇਵਾਰੀ ਹੈ ਜੇ ਆਗੂ ਨਹੀਂ ਇਕੱਠੇ ਹੋਣਗੇ ਫਿਰ ਕੀ ਹੈ ਫਿਰ ਤਾਂ ਜਿਹੜੇ ਲੋਕਤਾਪ ਦੇ ਵਿੱਚ ਵੰਡੇ ਪਏ ਨੇਗੇ ਨੌਜਵਾਨਾਂ ਦੇ ਮੂੰਹ ਉੱਤਰ ਨੂੰ ਹੋਏ ਪੰਨੇ ਨੌਜਵਾਨ ਕਿਸੇ ਨੂੰ ਕਾਮਰੇਡ ਕਹਿੰਦਾ ਕਿਸੇ ਨੂੰ ਕੁਛ ਕਹਿੰਦਾ ਰਾਜਨੀਤਿਕ ਲੀਡਰਾਂ ਨੇ ਆਪਣੀ ਰਾਜਨੀਤੀ ਚਮਕਾਉਣੀ ਆ ਪਰ ਮੇਰਾ ਇੱਕ ਸਵਾਲ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਮੈਂ ਹਮੇਸ਼ਾ ਹਰ ਇੱਕ ਸਟੇਜ ਤੋਂ ਜਾ ਕੇ ਗਰਾਊਂਡ ਦੇ ਵਿੱਚ ਜਾ ਕੇ ਮੇਰੀ ਇਹੀ ਅਪੀਲ ਹੁੰਦੀ ਆ ਵੀ ਇਹਨਾਂ ਲੀਡਰਾਂ ਨੂੰ ਮਾੜਾ ਨਾ ਬੋਲਿਆ ਕਰੋ ਨਾ ਲੀਡਰਾਂ ਨੂੰ ਮਾੜਾ ਨਾ ਕਰ ਬੋਲਿਆ ਕਰੋ ਇਹਨਾਂ ਦੀ ਬਹੁਤ ਵੱਡੀ ਦੇਣ ਆ ਪਰ ਹੁਣ ਮੇਰੀ ਲੀਡਰਾਂ ਨੂੰ ਬੇਨਤੀ ਆ ਵੀ ਤੁਹਾਡੇ ਸਿਰ ਤੇ ਹੁਣ ਤੁਸੀਂ ਇਕੱਠੇ ਹੋ ਜੋ ਕਿਉਂ ਆਪਣੀਆਂ ਚੌਧਰ ਅਧਿਕਾਰੀਆਂ ਪਿੱਛੇ ਆਪਾਂ ਪਾਟੇ ਪਿਆ ਮੇਰੀ ਬੇਨਤੀ ਆ ਇਹ ਨਾ ਉੱਥੇ ਕੱਲੀ ਲੱਖੋ ਆਪਣਾ ਸਿੱਧੂਪੁਰ ਜੱਥੇਬੰਦੀ ਦੀ ਕੋਈ ਆਪਣਾ ਉਹਨੂੰ ਦਵਾਇਆ ਜਾ ਰਿਹਾ ਨਾ ਕੋਈ ਆਪਣਾ ਪੰਦੇਰ ਸਾਹਿਬ ਦੀ ਹਾਰ ਹੈ ਇਹ ਹਾਰ ਸਾਰੇ ਹੀ ਪੰਜਾਬ ਦੇ ਕਿਸਾਨਾਂ ਦੀ ਹੈ ਇਹ ਪੰਜਾਬ ਦੀ ਕਿਸਾਨੀ ਦੀ ਹਾਰ ਹੈ ਇਸ ਕਰਕੇ ਹੀ ਬੇਨਤੀ ਆ ਵੀ ਹੁਣ ਇਕੱਠੇ ਹੋ ਕੇ ਜਿਹੜਾ ਕੱਲ ਨੂੰ ਵੱਡਾ ਪ੍ਰੋਗਰਾਮ ਦਿਈਏ ਵੱਡਾ ਪ੍ਰੋਗਰਾਮ ਦੇ ਕੇ ਪੱਲਾ ਜੱਥੇਬੰਦੀਆਂ ਆਫ ਦੇ ਵਿੱਚ ਇਕੱਠੀਆਂ ਨਹੀਂ ਹੋ ਰਹੀਆਂ ਕੱਟੀਆਂ ਜਿੱਥੇ ਬੰਦਿਆਂ ਕਰਕੇ ਅੱਜ ਸਾਰਾ ਕੁਛ ਜਿਹੜਾ ਤਾਰਪੀਡ ਕਰਿਆ ਜਾ ਰਿਹਾ ਸਾਰੇ ਥਾਮਾਂ ਦੇ ਤਾਰ ਪਿੱਡੋ ਸਾਰਾ ਕੰਮ ਕੀਤਾ ਜਾ ਰਿਹਾ ਇਸ ਕਰਕੇ ਅਸੀਂ ਇਕੱਠੇ ਹੋ ਕੇ ਵੱਡੇ ਪ੍ਰੋਗਰਾਮ ਕੱਲ ਨੂੰ ਲਈਏ ਜਿਸ ਵੀ ਤਰ੍ਹਾਂ ਦੇ ਪ੍ਰੋਗਰਾਮ ਨੇ ਸੜਕਾਂ ਘੇਰਨ ਦੇ ਪੰਜਾਬ ਬੰਦ ਰੱਖਣ ਦੇ ਇਹ ਪ੍ਰੋਗਰਾਮ ਵੱਡੇ ਆਉਣ ਇਹਹੀ ਇਹਹੀ ਬੇਨਤੀ ਹੈ ਸਾਰੇ ਥਾਮਾਂ ਤੇ ਇਧਰੋਂ ਹੋਰ ਰੋਡ ਬੰਦ ਹੈ ਇਧਰੋਂ ਹੁਣ ਅਸੀਂ ਹੈ ਖੜਕੀ ਨਹੀਂ ਗਾਹ ਲੜਕਾ ਬਾਤਾਂ ਇਹ ਚੱਲੂ ਗਾਹ ਨੰਗੂ ਇਧਰ ਕਿਹੜੇ ਕਿਹੜੇ ਬੰਦੇ ਆ ਲਿਗੜੇ ਦੇ ਨਾਲ ਇਹ ਇਸ ਕਰਕੇ ਸਾਰੇ ਜਿਹੜੇ ਮੇਨ ਰੋਡਾਂ ਤੇ ਤੁਸੀਂ ਦੇਖਿਓ ਖਨੌਰੀ ਪਾਤਣਾ ਸਾਰੇ ਥਾਵਾਂ ਤੇ ਇਧਰੋਂ ਅਸੀਂ ਸੰਗਰੂਰ ਜ਼ਿਲ੍ਹੇ ਦੇ ਉੱਪਰਲੇ ਪਾਸੇ ਫਿਰਦੇ ਆ ਸਾਰੇ ਥਾਵਾਂ ਤੇ ਆ ਇਸ ਕਰਕੇ ਇਹ ਸਾਰੇ ਮੇਰੀ ਨੌਜਵਾਨਾਂ ਨੂੰ ਲੋਕਾਂ ਨੂੰ ਬੇਨਤੀ ਹੈ ਵੀ ਹੁਣ ਲੜਾਈ ਹੈ ਜਿਹੜੀ ਵੱਡੀ ਹੈ ਆਪਾਂ ਨੂੰ ਸਾਰਿਆਂ ਨੂੰ ਹੁਣ ਇਕੱਠੇ ਹੋ ਕੇ ਜਿਹੜਾ ਕੱਢ ਨੂੰ ਵੱਡੇ ਪ੍ਰੋਗਰਾਮ ਦੀ ਇਹ ਸਾਰੇ ਜਿੰਨੇ ਵੀ ਜਿਹੜੇ ਛੋਟੇ ਆਗੂ ਹਨ ਮੇਰਾ ਸਾਰਿਆਂ ਦਾ ਗੱਲਬਾਤ ਹੋ ਜਾਂਦੀ ਹੈ ਵੱਡੇ ਆਗੂ ਗ੍ਰਿਫਤਾਰ ਕਰ ਲੇ ਨੌਜਵਾਨਾਂ ਨੂੰ ਬੇਨਤੀ ਹੈ ਜੱਫੇ ਬੰਦਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀਰ ਬ ਇਕੱਠੇ ਹੋ ਕੇ ਜਿਹੜਾ ਵੱਡੇ ਪ੍ਰੋਗਰਾਮ ਦੀਏ ਕਿਉਂਕਿ ਜਿਹੜਾ ਪੰਜਾਬ ਦਾ ਪੁੱਤ ਕਿਸਾਨਾਂ ਦਾ ਕਹਾਉਣ ਵਾਲਾ ਉਹਦੀ ਮੀਟਿੰਗ ਦਿੱਲੀ ਦੇ ਵਿੱਚ ਹੋਈ ਹੋਣ ਤੋਂ ਬਾਅਦ ਐਕਸ਼ਨ ਉਹਦੀ ਚੱਕ ਤਾਂ ਸਾਰਾ ਕੁਝ ਏ ਏ ਏ ਏ ਏ ਜੇ ਕੋਈ ਗੱਲ ਕਹੇ ਨਾ ਵੀ ਸਿੱਧੂਪੁਰ ਜਿੱਥੇ ਬੰਦੇ ਦੀ ਹਾਰ ਆ ਤੇ ਸਿੱਧੂਪੁਰ ਜਿੱਥੇ ਬੰਦਾ ਚੰਦਾ ਆਪਣਾ ਉਹ ਕਰਤਾ ਜਾਂ ਆਪਣਾ ਉਹ ਕਰਤਾ ਇਹ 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 ਕਿਸੇ ਦੀ ਹਾਰ ਨਹੀਂ ਇਹ ਸਾਰਿਆਂ ਦੀ ਹਾਰ ਆ ਸਾਰੇ ਪੰਜਾਬ ਦੀ ਕਿਸਾਨੀ ਦੀ ਹਾਰ ਆ ਨੌਜਵਾਨਾਂ ਨੂੰ ਬੇਨਤੀ ਆ ਵੀ ਜਿਸ ਵੀ ਤਰ੍ਹਾਂ ਦੇ ਹੁਣ ਅੱਗੇ-ਅੱਗੇ ਪ੍ਰੋਗਰਾਮ ਆਉਂਦੇ ਨੇਗੇ ਉਹ ਸਾਰੇ ਪ੍ਰੋਗਰਾਮ ਆਪਾਂ ਉਹ ਪ੍ਰੋਗਰਾਮਾਂ ਦੇ ਖੋਲੇ ਚੜਾਈਏ ਰਾਹ ਬੰਦ ਹੈ ਦਾ ਨਾ ਤੇ ਉਹ ਸੁਖੀ ਦਾ ਬੰਦਾ ਸੁਖੀ ਦਾ ਫੋਨ ਆਇਆ ਜੀ ਇਹ ਕਹਿੰਦਾ ਸੁੱਕੀ ਕਿੱਥੇ ਆ ਸੁੱਕੀ ਨੂੰ ਪੁੱਛੀ ਕਿਸਾਨ ਚੱਲ ਗਾਹਾਂ ਕਰੀ ਬਣਾਏ ਤੇ ਇਸ ਕਰਕੇ ਮੇਰੀ ਹੁਣ ਸਾਰੇ ਹੀ ਨੌਜਵਾਨ ਭਰਾਵਾਂ ਨੂੰ ਬੇਨਤੀ ਹੈ ਜਿੰਨੇ ਵੀ ਤੁਸੀਂ ਭਰਾ ਨੌਜਵਾਨ ਨੂੰ ਅੱਜ ਜਿਹੜਾ ਦਿਨ ਸੀਗਾ ਮੈਨੂੰ ਸਵੇਰ ਤੋਂ ਹੀ ਲੱਗ ਰਿਹਾ ਸੀ ਅੱਜ ਬੁੱਧਵਾਰ ਨੂੰ ਘਰੇ ਇੰਨਾ ਜ਼ਿਆਦਾ ਘਟ ਸੀਗਾ ਸਾਰੇ ਹੀ ਪਿੰਡਾਂ ਤੋਂ ਦੂਰੋਂ ਨੇੜੋਂ ਲੋਕ ਪਹੁੰਚੇ ਹੋਏ ਸੀਗੇ ਘਰੇ ਸਾਰਾ ਬੁੱਧਵਾਰ ਨੂੰ ਛਾਵ ਨੂੰ ਜਦੋਂ ਅਸੀਂ ਫ੍ਰੀ ਹੋਏ ਜਦੋਂ ਅਸੀਂ ਤੈਨੂੰ ਚਾਲੇ ਪਾਏ ਇਹਨਾਂ ਨੇ ਸਾਰਿਆਂ ਨੇ ਇਹ ਗੱਲ ਸਾਰੇ ਥਾਮ ਦੇ ਜਿਹੜੇ ਸੜਕਾਂ ਘਿਰੀਆਂ ਪਈਆਂ ਨੇਗੀਆਂ ਤੇ ਇਹੀ ਬੇਨਤੀ ਆ ਹੁਣ ਸਾਰਿਆਂ ਜਿੱਥੇ ਵੀ ਜ਼ਿਕਰ ਮੈਰੀ ਸਾਰੇ ਹੀ ਪੰਜਾਬ ਦੇ ਕਿਸਾਨਾਂ ਨੂੰ ਕਿ ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਅਸੀਂ ਅੱਜ ਇਹੀ ਪ੍ਰੈਸ਼ਰ ਪਾਈਏ ਕਿ ਕਿਸਾਨ ਜਥੇਬੰਦੀਆਂ ਇੱਕ ਹੋਣ ਜਿੱਥੇ ਜਦੋਂ ਕਿਸਾਨ ਜਥੇਬੰਦੀਆਂ ਕੋਣਗੀਆਂ ਸਾਡੀ ਏਕਤਾ ਹੋਊਗੀ ਫਿਰ ਅਸੀਂ ਜਿਹੜਾ ਸਰਕਾਰ ਨੂੰ ਢਾ ਸਕਦੇ ਆ ਪੰਜਾਬ ਸਰਕਾਰ ਆ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਆ ਇਹ ਤਾਂ ਜਮਾਂ ਹੀ ਉਹੀ ਅੰਤ ਸਾਲ ਆ ਜਮਾਂ ਜਮਾਂ ਮੈਂ ਕਹਿਣਾ ਹੁੰਦਾ ਵੀ ਉਹੀ ਭਤੀਜਾ ਨਿਕਲ ਗਿਆ ਦਾ ਜਮਾਂ ਯੋ ਮੇ ਬਾਸ ਉਹੀ ਚਾਚੇ ਤੇ ਤਾਤੇ ਬੜੀ ਜਾਲੀ ਗੱਲ ਆ ਰਲ ਮਿਲ ਕੇ ਜਿਹੜਾ ਕੁਝ ਪੰਜਾਬ ਦੇ ਵਿੱਚ ਕਰੀ ਜਾਂਦੇ ਨੇਗੇ ਪੰਜਾਬ ਦਾ ਕਿਸਾਨਾਂ ਦਾ ਪੁੱਤ ਖਾਣ ਲਈ ਤਾਂ ਜਿਹੜੀਆਂ ਹੋਰਾਂ ਸਰਕਾਰਾਂ ਸੀਗੀਆਂ ਉਹਨਾਂ ਨੇ ਅਜਿਹਾ ਕੰਮ ਨਹੀਂ ਸੀ ਕਦੇ ਕੀਤਾ ਇਹਨਾਂ ਸਰਕਾਰਾਂ ਨੇ ਆਣ ਸਾਡੇ ਕਿਸਾਨਾਂ ਦੇ ਉੱਪਰ ਬਾਇ ਨੇਮ ਪਰਚੇ ਪਾਏ ਜਿਹੜਾ ਕਦੋਂ ਮੋਦੀ ਕੇਰਾ ਸੀਗਾ ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ ਉਹਨਾਂ ਨੇ ਕਿਸੇ ਨੇ ਬਾਇ ਨੇਮ ਪਰਚੇ ਨਹੀਂ ਸੀ ਪਾਏ ਇਹ ਭਗਮਾਨ ਤਮਾਨ ਨੇ ਬਾਇ ਨੇਮ ਪਰਚੇ ਪਾਏ ਜਦੋਂ ਸਾਡਾ ਉਧਰ ਫਿਰੋਜ਼ਪੁਰ ਦੀ ਗੱਲ ਕਰੀਏ ਹਨਾ ਉਧਰ ਬਾਇ ਨੇਮ ਪਰਚੇ ਪਾਏ ਅੱਜ ਜਿਹੜਾ ਕਿ ਸਾਰਾ ਕੁਝ ਬੜਾ ਜੀ ਕਾਲਾ ਦੇਣਾ ਕਿ ਸਾਰੇ ਥਾਮਾਂ ਤੇ ਅੱਜ ਕਿਸਾਨਾਂ ਅਗੂ ਨੂੰ ਚੱਕ ਲਿਆ ਮੀਟਿੰਗ ਕਰਨਗੇ ਕਿਸਾਨਾਂ ਅਗੂ ਨੂੰ ਚੱਕ ਰਿਆ ਓਕੇ ਹਾਂ ਸੁਕੀ ਉਹ ਗੱਡੀ ਕਿੱਥੇ ਆਉਣੇ ਬਈ ਤੁਹਾਡੇ ਘਰ ਕਿੱਥੇ ਜਾ ਸੁਕੀ ਤੁਸੀਂ ਮੈਂ ਨਾ ਬਈ ਪੱਤ ਨਹੀਂ ਪਹੁੰਚਣਾ ਬਈ ਇਸ ਟਾਈਮ ਹਾਂ ਫੋਨ ਨਾ ਮੈਂ ਨਾ ਮੇਰੇ ਕੋਲ ਨਾ ਲਾਈਵ ਚੱਲੀ ਜਾਂਦਾ ਮੂਰੇ ਆ ਇਧਰ ਨੂੰ ਸਥਿਤੀ ਕਿਵੇਂ ਕਿਵੇਂ ਜਾ ਛੋਡੇ ਇਧਰ ਨੂੰ ਇਧਰ ਦਾ ਬਈ ਬੰਦਾ ਜਦੋਂ ਅੱਧਾ ਬੰਦਾ ਬੱਧਿਆ ਨਾ ਹਾਂ ਪੀਪਲ ਫੋਰਸ ਕਰੀਆ ਲੈਣੀ ਜੀ ਬੋਸ ਗਰੂਰ ਦੇ ਉੱਪਰਲੇ ਪਿੰਡਾਂ ਚ ਇਧਰ-ਇਧਰ ਨੈਟਵਰਕ ਚੱਲਦਾ ਇਧਰ ਜੀ ਤੁਸੀਂ ਇਧਰ ਆਇਆ ਪਹਿਲਾਂ ਰੇਂਜ ਚ ਹੈ ਨਹੀਂ ਸੀਗੀ ਆਪਣੇ ਬਈ ਲੌਂਗ ਵਾਲ ਤੋਂ ਅੱਗੇ ਟੱਪ ਗਿਆ ਨਾ ਨੈਟ ਹੋ ਗਿਆ ਜਾਂ ਉਹ ਬੰਦ ਬਈ ਹਾਂ ਤੇ ਇਧਰ ਵੀ ਨਾ ਬਈ ਮਨਦਾ ਵੀ ਜਿਹੜੀ ਝੜਕਦੇ ਸੀ ਆ ਰਹੇ ਆ ਤੂੰ ਆਇਆ ਮਨ ਲਈ ਜਿਹੜੀ ਕੱਲੀ ਗੱਡੀ ਆ ਸਾਰੀਆਂ ਗੱਡੀਆਂ ਨੂੰ ਮੰਡਰ ਪੋੜੀ ਜਾਂਦੇ ਆ ਕਿ ਬਾਕੀ ਗੱਡੀਆਂ ਨੂੰ ਪਤਾ ਵੱਟ ਜਾਂਦਾ ਵੀ ਅੱਗੇ ਆ ਬਾਰਦਾਦ ਹੋਈ ਹੈ ਨਾ ਹੂੰ ਤੇ ਅਸੀਂ ਭਾਈ ਦੜਬੇ ਵੀ ਦੇਖਿਆ ਕਈ ਮਨਦਾ ਦੀ ਘਟੋ ਘਟ 12-15 ਟਰਾਲੀਆਂ ਗੜਬੇ ਵਾਲਾ ਪੋਲ ਉੱਪਰ ਤੋਂ ਕਿ ਨਿਕਲ ਮਨ ਮੈਂ ਜਦੋਂ ਪਿੰਡਾਂ 'ਚ ਪਤਾ ਨਾ ਲੱਗ ਲੋਕ ਕੌਣ ਲੱਗੇ ਆਂ ਟਰਾਡੀਆਂ ਦੇ ਹੂੰ ਤੇ ਟਰਾਡੀਆਂ ਕਿ ਨਹੀਂ ਜਾਂਦੇ ਆ ਕਿ ਗੱਡੀਆਂ ਵੀ ਰੋਕਦੇ ਤੇ ਮੈਨੂੰ ਉਹਦੇ ਪਤਾ ਨਾ ਕਰੀ ਕਹਿੰਦੇ ਪਸਨਾ ਬਹੁਤ ਵੱਡਾ ਇਲਾਕਾ ਲੱਗਿਆ ਹੋਇਆ ਹੈ ਤੇ ਉੱਥੋਂ ਕਹਿੰਦੇ ਉਹ ਤਾਂ ਮੈਨੂੰ ਪਉ ਦਾ ਸਾਨੂੰ ਪਤਾ ਹੀ ਆ ਉਹ ਤਾਂ ਅਸੀਂ ਉਧਰੋਂ ਮੁੜ ਕੇ ਤੁਹਾਨੂੰ ਐ ਫੜੀ ਮੜਿਆ ਤੇ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ ਜਿੰਨੇ ਵੀ ਸਾਡੇ ਨੌਜਵਾਨ ਭਰਾ ਨੇਗੇ ਇਹ ਜਿਹੜੀ ਪੰਜਾਬ ਦੀ ਕਿਸਾਨੀਆ ਇਕੱਲਾ ਪੰਜਾਬ ਹੀ ਸੈਂਟਰ ਗਵਰਨਮੈਂਟ ਅੱਗੇ ਲੜ ਸਕਦਾ ਗੱਲਾ ਪੰਜਾਬ ਹੀ ਸੈਂਟਰ ਅੱਗੇ ਲੜ ਸਕਦਾ ਹੋਰ ਕਿਸੇ ਦੀ ਜੁਰਤ ਤੇ ਲੀਰੀ ਨਹੀਂ ਸਾਨੂੰ ਪੰਜਾਬ ਨੂੰ ਉੱਠ ਕੇ ਲੜਨਾ ਪੈਣਾ ਹੈ ਇਹੀ ਸਾਰਿਆਂ ਨੂੰ ਬੇਨਤੀ ਹੈ ਬਾਈ ਤੇ ਤੂੰ ਨਾ ਜਿਹੜਾ ਕੱਦੂ ਗੱਲ ਪਤਾ ਨਹੀਂ ਕਿਹੜਾ ਜਿਹੜਾ ਤੂੰ ਕਮੈਂਟ ਕਰੀ ਜਾਣਾ ਮੈਂ ਤੋ ਗਾਲਾਂ ਨਾ ਖਾ ਲਈ ਤੂੰ ਠੀਕ ਨਾ ਗੱਲ ਭੈਣ ਚੋ ਤੇਰੇ ਵਰਗੇ ਲੀਰਾ ਨਾ ਸੀ ਤੇਰੇ ਵਰਗੇ ਲੀਰਾ ਸੀ ਪੈਰ ਨਾ ਪੈਰ ਧੋਕੇ ਸੜ ਮਸਲ ਕੇ ਸੜਦੰਨੇ ਇਸ ਕਰਕੇ ਆਓ ਬਾਈ ਨੌਜਵਾਨੋ ਆਪਾਂ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਗੜੀਏ ਤੇ ਤੇ